ਹਾਂਜੀ, ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜੀ। ਜਿਵੇਂ ਆਪਾਂ ਸਾਰਿਆਂ ਨੂੰ ਪਤਾ ਹੀ ਆ ਵੀ ਪਹਿਲੋਂ ਅਸੀਂ 18 ਜਥੇਬੰਦੀਆਂ ਦਾ, ਜਿਹੜੀਆਂ ਉੱਤਰ ਭਾਰਤੀਆਂ, ਉਹਨਾਂ ਦਾ ਫੋਰਮ ਇਕੱਠਾ ਕੀਤਾ। ਫਿਰ ਜਦੋਂ 13 ਫਰਵਰੀ 2024 ਦਾ ਜਿਹੜਾ ਐਲਾਨ ਹੋਇਆ ਮੋਰਚੇ ਦਾ, ਦਿੱਲੀ ਵਾਲੇ ਮੋਰਚੇ ਦਾ, ਉਦੋਂ ਬਾਅਦ ਅਸੀਂ ਲਗਭਗ ਪੂਰੇ ਦੇਸ਼ ਦੇ ਵਿੱਚ ਗਏ ਹਾਂ ਔਰ ਪੂਰੇ ਦੇਸ਼ ਦੇ ਵਿੱਚੋਂ ਬਹੁਤ ਸਾਰੀਆਂ ਜਥੇਬੰਦੀਆਂ ਸਾਡੇ ਵਿੱਚ ਸ਼ਾਮਲ ਹੋਈਆਂ। ਜਿਵੇਂ ਯੂਪੀ ਤੋਂ ਕਾਫੀ ਗਿਣਤੀ ਵਧੀ ਆ, ਬਿਹਾਰ ਚੋਂ, ਮੱਧ ਪ੍ਰਦੇਸ਼ ਚੋਂ, ਕੇਰਲਾ ਚੋਂ, ਤਾਮਿਲਨਾਡੂ ਚੋਂ, ਇਸੇ ਤਰ੍ਹਾਂ ਪੌਂਡੀਚੇਰੀ ਤੋਂ। ਤੋ ਇਸ ਵੇਲੇ ਜਥੇਬੰਦੀਆਂ ਦੀ ਗਿਣਤੀ ਲਗਭਗ ਸੈਂਕੜਿਆਂ 'ਚ ਆ ਸਾਡੇ ਕੋਲੇ। ਤਾਂ ਹੁਣ ਸੀਗਾ ਵੀ ਫਿਰ ਤੀਜੇ ਦਿਨ ਮਤਲਬ 76 ਅਸੀਂ ਕਹਿੰਦੇ ਸੀਗੇ, ਹੋਰ ਵੱਧ ਗਈਆਂ, ਫਿਰ 80 ਹੋ ਗਈਆਂ ਜੀ, ਫਿਰ 85 ਹੋ ਗਈਆਂ ਜੀ। ਤਾਂ ਫਿਰ ਸਾਰੇ ਦੇਸ਼ ਦੇ ਵਿੱਚ ਜਦੋਂ ਅਸੀਂ ਗਏ ਆ ਤਾਂ ਅਸੀਂ ਸਾਰਿਆਂ ਨਾਲ ਵਿਚਾਰ ਚਰਚਾ ਕੀਤੀ ਆ ਵੀ ਕਿਉਂ ਨਾ ਇਹਦਾ ਕੋਈ ਨਾਂ ਰੱਖਿਆ ਜਾਵੇ ਫੋਰਮ ਦਾ। ਤੋ ਅੱਜ ਸਾਰਿਆਂ ਦੀ ਸਹਿਮਤੀ ਨਾਲ ਜਿਹੜੇ ਜਿਹੜੇ, ਮੈਂ ਥੋੜ੍ਹੇ ਦਿਨ ਪਹਿਲਾਂ ਰਾਜਸਥਾਨ ਗਿਆ ਸੀ, ਉਹਨਾਂ ਦਾ ਕੋਆਰਡੀਨੇਟਰ ਆਪਾਂ ਇੱਥੇ ਬੁਲਾ ਲਿਆ, ਯੂਪੀ 'ਚ ਵੀ ਬਣਾ, 9 ਤੋਂ 10 ਰਾਜਾਂ ਨਾਲ ਸੰਬੰਧਿਤ ਹੈਗੀਆਂ ਵਾ। ਇਹ ਕਿਸਾਨ ਮਜ਼ਦੂਰ ਮੋਰਚਾ ਆਪਣਾ ਕਿਸਾਨ KMM ਹੋਊਗਾ ਸਾਡੇ ਮੋਰਚੇ ਦਾ ਨਾਂ। ਤੋ ਦੂਸਰਾ ਹੈਗਾ ਵੀ ਅੱਜ ਅਸੀਂ, ਕਿਉਂਕਿ ਦਿੱਲੀ ਅੰਦੋਲਨ ਦੀ ਡੇਟ ਨੇੜੇ ਆਂਦੀ ਜਾ ਰਹੀ ਆ, ਤਾਂ ਅਸੀਂ ਅੱਜ ਦੀ ਇਸ ਮੀਟਿੰਗ ਦੇ ਵਿੱਚ ਜਿਹੜੇ ਸੂਬੇ ਆ, ਜਿਵੇਂ ਤਾਮਿਲਨਾਡੂ ਆ, ਉਹਨੂੰ ਸੰਚਾਲਿਤ ਕਰਨ ਵਾਸਤੇ ਪੰਜ ਆਗੂਆਂ ਨੂੰ ਉੱਥੇ ਲਾਇਆ ਗਿਆ ਵਾ। ਪੌਂਡੀਚੇਰੀ ਵਿੱਚ ਇੱਕ ਆਗੂ ਨੂੰ ਕੋਆਰਡੀਨੇਟਰ ਲਾਇਆ ਗਿਆ ਵਾ। ਜਿਵੇਂ ਕੇਰਲਾ ਦੇ ਵਿੱਚ ਦੋ ਆਗੂਆਂ ਦੇ ਨਾਂ ਲਿਖੇ ਗਏ ਆ। ਇਸ ਤਰ੍ਹਾਂ ਬਿਹਾਰ ਤੇ ਮੱਧ ਪ੍ਰਦੇਸ਼, ਉਹਦਾ ਇੱਕ ਆਗੂ ਲਾਇਆ ਗਿਆ ਵਾ। ਇਸੇ ਤਰੀਕੇ ਨਾਲ ਯੂਪੀ ਦੇ ਵਿੱਚ ਇੱਕ ਆਗੂ ਨੂੰ ਕੋਆਰਡੀਨੇਟਰ ਬਣਾਇਆ ਗਿਆ ਵਾ। ਇਸ ਤਰ੍ਹਾਂ ਹਰਿਆਣੇ ਦੇ ਵਿੱਚ ਇੱਕ ਆਗੂ ਨੂੰ ਕੋਆਰਡੀਨੇਟਰ ਬਣਾਇਆ ਗਿਆ। ਇਸ ਤਰ੍ਹਾਂ ਰਾਜਸਥਾਨ ਦੇ ਵਿੱਚ ਇੱਕ ਆਗੂ ਨੂੰ ਕੋਆਰਡੀਨੇਟਰ ਬਣਾਇਆ ਗਿਆ ਔਰ ਪੰਜਾਬ ਦੇ ਤਿੰਨ ਕੋਆਰਡੀਨੇਟਰ ਪਹਿਲੋਂ ਸੀ ਹੈਗੇ ਆ। ਤਾਂ ਪੂਰੇ ਜਿਹੜੇ ਸਾਡੇ ਕੋਲ ਸੂਬੇ ਆ, ਉਹਨਾਂ ਨੂੰ ਸੰਚਾਲਿਤ ਕਰਨ ਵਾਸਤੇ ਕੋਆਰਡੀਨੇਟਰ ਲਾ ਦਿੱਤੇ ਗਏ ਆ। ਬਾਕੀ ਗਾਹਾਂ ਫੰਡਾਂ ਦੇ ਸਵਾਲ ਹੈਗੇ ਆ, ਤੋ ਫੰਡਾਂ ਦੀ ਕਮੇਟੀ ਜਿਹੜੀ ਆ, ਉਹ ਬਣਾ ਦਿੱਤੀ ਗਈ ਆ। ਪ੍ਰੈਸ ਨੋਟ ਲਿਖਣੇ, ਪ੍ਰੈਸ ਨੂੰ ਜਾਰੀ ਕਰਨੇ, ਉਹਦੇ ਵਾਸਤੇ ਅੱਜ ਦੀ ਮੀਟਿੰਗ ਵਿੱਚ ਕਮੇਟੀ ਜਿਹੜੀ ਆ, ਉਹ ਬਣਾਈ ਗਈ ਆ। ਇੱਕ IT cell ਵਾਸਤੇ ਜਿਹੜੀ ਅੱਜ ਕਮੇਟੀ ਬਣਾਈ ਹੋਈ ਆ। ਤੋ ਇਹ ਜਿਵੇਂ ਦਿੱਲੀ ਦਾ ਮੋਰਚਾ ਤੁਹਾਨੂੰ ਪਤਾ ਵਾ ਵੀ ਹੁਣ KMM ਕਿਸਾਨ ਮਜ਼ਦੂਰ ਮੋਰਚਾ ਤੇ SKM ਗੈਰ ਰਾਜਨੀਤਿਕ ਦਾ ਦੋਵੇਂ ਦਾ ਸਾਂਝਾ ਐਲਾਨ ਹੈਗਾ ਵਾ। ਔਰ ਇਹਦੇ ਵਿੱਚ ਆਦੀਵਾਸੀ ਜਥੇਬੰਦੀਆਂ ਵੀ ਇੱਕ ਵੱਡਾ ਉਹਨਾਂ ਕੋਲ ਲੱਖਾਂ ਚੋਂ ਬੰਦੇ ਢੋ ਸਕਦੇ ਆ, ਉਹਨਾਂ ਦੀ ਮੰਗ ਪਾ ਲਈ ਗਈ ਆ। ਉਹ ਕੱਲ੍ਹ ਵਾਲੀ ਪੀਸੀ 'ਚ ਤੁਹਾਨੂੰ ਸਾਰਾ ਸਾਫ਼ ਕਰਾਂਗੇ। ਦੋਵਾਂ ਜੁਆਇੰਟ ਫੋਰਮਾਂ ਦੀ ਕੱਲ੍ਹ ਪੀਸੀ ਹੋਊਗੀ ਉਹਦੇ ਵਿੱਚ, ਤੋ ਉਹ ਵੀ ਵੱਡੇ ਪੱਧਰ ਤੇ ਆ ਰਹੇ ਹੈਗੇ ਆ। ਤੋ ਕਿਸਾਨ ਲੀਡਰ ਗੁੱਜਰ ਭਾਈਚਾਰੇ 'ਚ ਵੀ ਹੈਗੇ ਆ, ਉਹਨਾਂ ਦੇ ਵੀ ਵੱਡੇ ਪੱਧਰ ਤੇ ਸ਼ਮੂਲੀਅਤ ਹੋਈ ਹੈਗੀ ਆ। ਤਾਂ ਜਿਹੜਾ ਅਸੀਂ ਦੂਸਰਾ ਅਸੀਂ ਜਿਹੜੇ ਜਾਇਜ਼ੇ ਲਏ ਅੱਜ ਦੀ ਮੀਟਿੰਗ ਦੇ ਵਿੱਚ ਵੀ ਪੰਜਾਬ ਦੇ ਵਿੱਚ ਜਿਵੇਂ ਘਰ ਘਰ ਚੁੱਲ੍ਹੇ ਚੁੱਲ੍ਹੇ ਤੇ ਗੱਲ ਪਹੁੰਚਾਉਣ 'ਚ ਕਾਮਯਾਬ ਹੋਏ ਆ, ਪੰਜਾਬ ਦੇ ਵਿੱਚ ਟਰੈਕਟਰ ਮਾਰਚ ਬਹੁਤ ਵੱਡੇ ਤੇ ਵਿਆਪਕ ਪੱਧਰ ਤੇ ਹੋਏ ਆ। ਔਰ ਜਿਵੇਂ ਤਿਆਰੀਆਂ ਵਾ, ਹਜ਼ਾਰਾਂ ਹਜ਼ਾਰਾਂ ਦੇ ਵਿੱਚ ਟਰੈਕਟਰ ਟਰਾਲੀਆਂ ਤਿਆਰ ਹੋ ਗਈਆਂ ਵਾ ਇਸ ਵੇਲੇ ਤੱਕ ਜਦੋਂ ਮੈਂ ਤੁਹਾਡੇ ਨਾਲ ਪੀਸੀ ਕਰ ਰਿਹਾ। ਔਰ ਹਰਿਆਣਾ ਪਿਛਲੇ ਜੇ 5 ਦਿਨਾਂ 'ਚ ਤੁਸੀਂ ਦੇਖਿਆ ਹੋਵੇ ਤੇ ਹਰਿਆਣੇ ਦੇ ਲਗਭਗ ਪੂਰੇ ਹਰਿਆਣੇ ਦੇ ਵਿੱਚ ਟਰੈਕਟਰ ਮਾਰਚ ਪੂਰੇ ਜ਼ੋਰਾਂ 'ਚ ਚੱਲ ਰਹੇ ਹੈਗੇ ਆ। ਤੇ ਕਿਸੇ ਦੇਸ਼ ਦੇ ਕੋਨੇ ਦੇ ਵਿੱਚ ਤੁਸੀਂ ਪੁੱਛ ਕੇ ਵੇਖ ਲਓ ਤੇ 13 ਜਨਵਰੀ ਨੂੰ ਜਿਹੜਾ ਦਿੱਲੀ 13 ਫਰਵਰੀ ਨੂੰ ਜਿਹੜਾ ਦਿੱਲੀ ਮੋਰਚੇ ਨੂੰ ਕੂਚ ਕਰਨਾ ਵਾ, ਹਰ ਘਰ ਤੱਕ ਸਾਡੀ ਗੱਲ ਪਹੁੰਚ ਚੁੱਕੀ ਹੈਗੀ ਆ। ਔਰ ਦੋਵਾਂ ਫੋਰਮਾਂ ਨੇ ਡਿਸਾਈਡ ਕੀਤਾ ਸੀਗਾ ਵੀ ਸਰਕਾਰ ਜੇ ਗੱਲਬਾਤ ਰਾਹੀਂ ਮਸਲਿਆਂ ਦਾ ਹੱਲ ਕਰਨਾ ਚਾਹੁੰਦੀ ਆ ਤਾਂ ਲਗਭਗ ਅਸੀਂ 5 ਫਰਵਰੀ ਤੱਕ ਦਾ ਸਮਾਂ ਦਿੱਤਾ ਸੀਗਾ ਵੀ ਤੁਸੀਂ ਗੱਲ ਕਰ ਲਓ, ਸਾਡੇ ਨਾਲ ਬਹਿ ਕੇ ਨਿਬੜ ਲਓ। ਫਿਰ ਬਾਕੀ ਤਾਂ ਅਸੀਂ ਸਮਝਦੇ ਹੁੰਦੇ ਵੀ ਸਾਨੂੰ ਫਿਰ ਡਿਸਟਰਬ ਕਰਨ ਲਈ ਕੀਤਾ ਜਾਂਦਾ, ਪਰ ਮੈਨੂੰ ਨਹੀਂ ਲੱਗਦਾ ਵੀ ਮੋਦੀ ਸਰਕਾਰ ਸੰਜੀਦਾ ਹੈਗੀ ਆ, ਉਹਦੀ ਸੰਜੀਦਗੀ ਆ ਗੱਲਬਾਤ ਵਾਸਤੇ ਤੋਂ ਹਾਲੇ ਕਿਤੇ ਕਿਸਾਨਾਂ ਨੂੰ ਸੱਦਾ ਦਊਗੀ। ਜਦ ਕਿ ਅਸੀਂ ਜਿਹੜੇ ਦੇਖ ਰਹੇ ਹੈਗੇ ਆ ਵੀ ਉਹ ਲੋਕਾਂ ਦੇ ਵਿੱਚ ਗਲਤ ਚੀਜ਼ਾਂ ਲੈ ਕੇ ਜਾ ਰਹੇ ਆ। ਸਾਡੇ ਕੋਲ ਪੱਕੀਆਂ ਥਿਊਰੀਆਂ ਨੇ ਵੀ ਉਹ ਅਰਧ ਸੈਨਿਕ ਫੋਰਸਾਂ ਦੇ ਵਿੱਚ ਇਹ ਗੱਲ ਕਹਿ ਰਹੇ ਹੈਗੇ ਆ। ਜਿਹੜੀ ਸਭ ਤੋਂ ਖਤਰਨਾਕ ਆ, ਜਿਹੜਾ ਭਾਜਪਾ ਦਾ ਸਟੰਟ ਆ ਵੀ ਇਹ ਪਹਿਲੋਂ ਵੀ ਦਿੱਲੀ ਮੋਰਚੇ ਦੇ ਵਿੱਚ ਅਲੱਗ ਸਟੇਟ ਦੀ ਮੰਗ ਕਰਦੇ ਸੀ, ਹੁਣ ਵੀ ਜੀ ਇਹ ਜੀ ਜਦੋਂ ਦਿੱਲੀ ਆ ਰਹੇ ਤੇ ਇਹ ਜੀ ਖਾਲਿਸਤਾਨ ਦੀ ਮੰਗ ਕਰਨਗੇ। ਇਹ ਅੰਦਰੋਂ ਖਬਰਾਂ ਨੇ ਔਰ ਸਾਡੇ ਕੋਲ ਪੁਸ਼ਟੀ ਨੇ ਖਬਰਾਂ ਇਹਨਾਂ ਦੀਆਂ। ਔਰ ਸਾਨੂੰ ਜਿਹੜਾ ਲੱਗਦਾ ਵਾ ਵੀ ਕਿਸਾਨਾਂ ਮਜ਼ਦੂਰਾਂ ਨੂੰ ਜਿਵੇਂ ਪਿਛਲੀ ਵਾਰ ਸਾਨੂੰ ਨਕਸਲੀ ਵੀ ਕਹਿ ਦਿੱਤਾ, ਚੀਨ ਵਾਲੇ ਕਹਿ ਦਿੱਤਾ, ਪਾਕਿਸਤਾਨ ਵਾਲੇ ਕਹਿ ਦਿੱਤਾ, ਪਤਾ ਨਹੀਂ ਕੀ ਕੁਛ ਬੋਲਿਆ ਗਿਆ, ਹੁਣ ਵੀ ਉਹ ਸਾਨੂੰ ਬਦਨਾਮ ਕਰਨਗੇ ਔਰ ਅਸਲ ਜਿਹੜੀ ਸਾਡੀ ਕਿਸਾਨਾਂ ਮਜ਼ਦੂਰਾਂ ਦੀ ਅਸਲ ਲੜਾਈ ਹੈਗੀ ਉਹ ਤੋਂ ਡੀਰੇਲ ਕਰਨਗੇ। ਆਪਾਂ ਨੂੰ ਮੰਗ ਪੱਤਰ ਬਾਰੇ ਪਤਾ ਹੀ ਆ, ਜਿਵੇਂ ਅਸੀਂ ਮੰਗ ਕਰ ਰਹੇ ਹਾਂ ਵੀ ਮੁਕਤ ਵਪਾਰ ਸਮਝੌਤਾ ਜਿਹਦੇ ਰਾਹੀਂ ਵਿਦੇਸ਼ਾਂ ਤੋਂ ਫਸਲਾਂ ਆ ਕੇ ਸਾਡੀ ਮੰਡੀ 'ਚ ਡੰਪ ਹੋਣੀਆਂ, ਸਾਡੀ ਖੇਤੀ ਮੰਡੀ ਖਤਮ ਹੋਣੀ ਆ, ਇਹਨੂੰ ਵਾਪਸ ਲਿਆ ਜਾਵੇ। ਔਰ ਜਿਵੇਂ ਲੈਂਡ ਐਕੁਜੀਸ਼ਨ ਐਕਟ ਦੇ ਵਿੱਚ ਕਿਸਾਨਾਂ ਦੀ ਮਰਜ਼ੀ ਤੋਂ ਬਗੈਰ ਵੀ ਜ਼ਮੀਨਾਂ ਖੋਹੀਆਂ ਜਾਣਗੀਆਂ, ਇਹ ਗੱਲਾਂ ਜਿਵੇਂ ਵਿੱਚ ਆ ਰਹੀਆਂ ਹੈਗੀਆਂ। ਔਰ ਸਭ ਤੋਂ ਵੱਡੀ ਗੱਲ ਜਿਵੇਂ ਪਿਛਲੇ ਅੰਦੋਲਨ 'ਚ ਮੰਨਿਆ ਸੀ ਵੀ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਵਾਂਗੇ, ਜਿਹੜੀ ਸਾਰੇ ਦੇਸ਼ ਦੇ ਕਿਸਾਨਾਂ ਦੀ ਸਭ ਤੋਂ ਵੱਡੀ ਮੰਗ ਹੈਗੀ ਆ, ਉਹਦੇ ਬਾਰੇ ਵੀ ਕੋਈ ਉਹਨਾਂ ਦਾ ਫੈਸਲਾ ਨਹੀਂ ਹੈਗਾ। ਇਹਦੇ ਨਾਲ ਦੀ ਨਾਲ ਕਿਸਾਨ ਮਜ਼ਦੂਰ ਦਾ ਸਮੁੱਚਾ ਕਰਜ਼ਾ ਖਤਮ ਕਰਨ ਦਾ ਸਵਾਲ ਹੈਗਾ ਜਾਂ ਹੋਰ ਮੰਗਾਂ ਹੈਗੀਆਂ, ਮੇਰੇ ਸਾਥੀ ਦੱਸਣਗੇ ਤੁਹਾਨੂੰ। ਤੋ ਇਹਨਾਂ ਮੰਗਾਂ ਨੂੰ ਲੈ ਕੇ ਜਿਹੜਾ ਦਿੱਲੀ ਦਾ ਅੰਦੋਲਨ ਆਪਾਂ ਪੂਰੇ ਜ਼ੋਰ ਸ਼ੋਰ ਨਾਲ ਤਿਆਰੀਆਂ ਕਰਕੇ ਔਰ ਅੱਜ ਤੱਕ ਇਹ ਅੰਦੋਲਨ ਆਪਣੀ ਪਿਕਅਪ ਤੇ ਪਹੁੰਚ ਰਿਹਾ, ਸਫਲ ਹੁੰਦਾ ਨਜ਼ਰ ਆ ਰਿਹਾ ਹੈਗਾ। ਔਰ ਸਾਨੂੰ ਯਕੀਨ ਆ ਵੀ ਦੇਸ਼ ਭਰ ਦੀ ਕੋਈ ਵੀ ਜਥੇਬੰਦੀ ਨਹੀਂ ਰਹੂਗੀ ਜਿਹੜੀ ਦਿੱਲੀ ਅੰਦੋਲਨ ਵਿੱਚ ਨਹੀਂ ਪਹੁੰਚੂਗੀ, ਔਰ ਇਹ ਅੰਦੋਲਨ ਵੀ ਆਉਣ ਵਾਲੇ ਸਮੇਂ ਵਿੱਚ ਸਫਲਤਾ ਵੱਲ ਵਧੂਗਾ। ਔਰ ਅੰਦਰ ਖਾਤੇ ਕੇਂਦਰ ਸਰਕਾਰ ਵੀ ਪੂਰੀ ਤਰ੍ਹਾਂ ਸਾਡੇ ਤੇ ਜ਼ਬਰ ਕਰਨ ਦਾ, ਜਿਵੇਂ ਹਰਿਆਣੇ ਦਾ ਅਸੀਂ ਟ੍ਰੈਂਡ ਦੇਖ ਰਹੇ ਹਾਂ, ਹੋਰਨਾਂ ਥਾਵਾਂ ਤੇ ਉਹ ਵੀ ਤਿਆਰੀ ਕੱਸ ਰਹੇ ਆ। ਤੋ ਕੋਈ ਗੱਲ ਨਹੀਂ, ਅਸੀਂ ਪੀਸਫੁਲੀ ਤਰੀਕੇ ਨਾਲ ਪੁਰਅਮਨ ਤਰੀਕੇ ਨਾਲ ਆਪਦੀਆਂ ਮੰਗਾਂ ਨੂੰ ਮਨਾਉਣ ਵਾਸਤੇ ਹਰ ਹਾਲ ਦੇ ਵਿੱਚ ਦਿੱਲੀ ਮੋਰਚੇ ਨੂੰ ਕੂਚ ਕਰਾਂਗੇ। ਔਰ ਬਾਕੀ ਵੀ ਕੋਈ ਸੰਭਾਵਨਾ ਆਈਆਂ, ਇਹ ਅੱਗੇ ਆਉਣ ਵਾਲੇ ਸਮੇਂ 'ਚ ਦੇਖਾਂਗੇ। ਦੇਖੋ, ਜਿੱਥੋਂ ਤੱਕ ਪੰਜਾਬ ਸਰਕਾਰ ਦਾ ਸਵਾਲ ਹੈਗਾ, ਸਾਡਾ ਮੋਰਚਾ ਕੇਂਦਰ ਵੱਲ ਨੂੰ ਸੇਧਿਤ ਹੈਗਾ। ਅਖਲਾਕੀ ਤੌਰ ਤੇ ਬਣਦਾ ਹੈਗਾ, ਜਿਵੇਂ ਇਹ ਬੋਲਦੇ ਸੀ ਵੀ ਕੇਂਦਰ ਨੇ ਤੁਹਾਡੀਆਂ ਬਹੁਤ ਸਾਰੀਆਂ ਮੰਗਾਂ ਨਹੀਂ ਮੰਨੀਆਂ ਹੈਗੀਆਂ, ਔਰ ਕੇਂਦਰ ਕੋਲ ਫੰਡਾਂ ਦਾ ਵੱਡਾ ਖਜ਼ਾਨਾ ਹੈਗਾ, ਕੇਂਦਰ ਕੋਲ ਵੱਡੇ ਅਧਿਕਾਰ ਹੈਗੇ ਆ, ਤੇ ਕੇਂਦਰ ਨੂੰ ਕਿਸਾਨਾਂ ਨੂੰ ਮੰਗਾਂ ਮੰਨ ਕੇ ਵੱਡੀ ਰਾਹਤ ਦੇਣੀ ਚਾਹੀਦੀ ਆ। ਪਰ ਜੇਕਰ ਸਰਕਾਰ ਕੋਈ ਇਸ ਕਿਸਮ ਦਾ, ਪੰਜਾਬ ਸਰਕਾਰ ਵੀ ਅੜਿੱਕਾ ਖੜਾ ਕਰਦੀ ਆ, ਤਾਂ ਫਿਰ ਅਸੀਂ ਇਹ ਠੀਕ ਨਹੀਂ ਹੋਣਾ ਜੋ ਸਾਨੂੰ ਲੱਗਦਾ ਹੈਗਾ। ਤੋ ਜੇ ਪੰਜਾਬ ਦੀਆਂ ਜਿੰਨੀਆਂ ਵਿਰੋਧੀ ਧਿਰਾਂ ਨੇ ਜਾਂ ਸੱਤਾ ਤਾਂ ਪਾਰਟੀ ਆ, ਜੇ ਉਹ ਕਿਸਾਨ ਮਜ਼ਦੂਰ ਹਿਤੈਸ਼ੀ ਹੋਊਗੀ ਤਾਂ ਉਹਨਾਂ ਦਾ ਸਮਰਥਨ ਹੀ ਹੋਊਗਾ, ਜਿਹਦੀ ਆਸ ਸਾਨੂੰ ਘੱਟ ਲੱਗਦੀ ਹੈਗੀ ਆ। ਤੋ ਬਾਕੀ ਤਾਂ ਅਸੀਂ ਦਿੱਲੀ ਵੱਲ ਨੂੰ, ਕੇਂਦਰ ਵੱਲ ਨੂੰ ਆਪਣੇ ਵੱਲ ਸੇਧਿਤ ਹੋਵਾਂਗੇ। ਹੁਣ ਤੁਹਾਡੇ ਨਾਲ ਰਾਜਸਥਾਨ ਤੋਂ ਆਪਣੇ ਰਾਜੂ ਭਾਜੀ ਆ ਗਈ ਆ, ਇਹ ਗੱਲਬਾਤ ਕਰ ਲੈਣ।
ਸਾਥੀਓ, ਜੈ ਕਿਸਾਨ। ਧੰਨਵਾਦ ਤੁਹਾਡਾ, ਤੁਸੀਂ ਟਾਈਮ ਕੱਢ ਕੇ ਆਏ। ਸਾਥੀਓ, ਪੰਧੇਰ ਸਾਹਿਬ ਨੇ ਜਿਵੇਂ ਕਿਹਾ, ਜਿਹੜੀ ਐਮਐਸਪੀ ਹੈ ਦੇਸ਼ ਦੀ ਮੰਗ ਆ, ਪੰਜਾਬ ਦੀ ਨਹੀਂ। ਇਹ ਕਲੀਅਰ ਕਰ ਦਈਏ, ਮੋਰਚਾ ਪੂਰੇ ਦੇਸ਼ ਦਾ ਮੋਰਚਾ। ਐਮਐਸਪੀ ਜ਼ਰੂਰੀ ਕਿਉਂ ਆ? ਕਿਉਂਕਿ ਬਿਨਾਂ ਐਮਐਸਪੀ ਤੋਂ ਨਾ ਕੋਈ ਬਾਜਰਾ ਬੀਜ ਸਕਦਾ। ਜਿਵੇਂ ਰਾਜਸਥਾਨ ਆ, ਅਸੀਂ ਬਾਜਰਾ ਬੀਜਦੇ ਹਾਂ, ਸਰੋਂ, ਛੋਲੇ, ਈਸਬਗੋਲ, ਜੀਰਾ, ਧਨੀਆ, ਮਹਿੰਦੀ, ਯਾਨੀ ਕਿ ਬਹੁਤ ਸਾਰੀ ਡਾਈਵਰਸਿਫਿਕੇਸ਼ਨ ਆ। ਸਾਡੇ ਕੋਲੇ ਝੋਨਾ ਵੀ ਆ, ਕਣਕ ਵੀ ਆ, ਜੌਂ ਵੀ ਆ, ਯਾਨੀ ਕਿ ਜਵਾਰ ਵੀ ਆ, ਗੰਨਾ ਵੀ ਆ, ਫਰੂਟ ਵੀ ਆ। ਇਸ ਕਰਕੇ ਐਮਐਸਪੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਪੂਰੇ ਦੇਸ਼ ਨੂੰ ਜ਼ਰੂਰਤ ਹੈ। ਅਗਰ ਝੋਨੇ ਦੇ ਤੇ ਕਣਕ ਦੇ ਮੱਕੜ ਜਾਲ ਚੋਂ ਬਾਹਰ ਕੱਢਣਾ ਚਾਹੁੰਦੀ ਹੈ ਸਰਕਾਰ, ਉਹਦਾ ਇੱਕੋ ਇੱਕ ਹੱਲ ਆ, ਐਮਐਸਪੀ ਤੇ ਖਰੀਦ ਦਾ ਗਰੰਟੀ ਕਾਨੂੰਨ ਬਣਾਇਆ ਜਾਵੇ, ਜਿਹਦੀ ਪੂਰੇ ਦੇਸ਼ ਦੇ ਕਿਸਾਨਾਂ ਦੀ ਮੰਗ ਆ। ਉਸ ਤੋਂ ਬਾਅਦ ਸਾਡਾ ਕਿੰਨੂ ਹੈ, ਇੰਡੀਆ ਦਾ ਸਭ ਤੋਂ ਟੌਪ ਦੀ ਕੁਆਲਿਟੀ ਜਿਹੜੀ ਕਿੰਨੂ ਦੀ ਹੈ, ਉਹ ਗੰਗਾਨਗਰ ਪੈਦਾ ਹੁੰਦੀ ਹੈ, ਪਰ ਸਾਡਾ ਕਿੰਨੂ ਦਾ ਐਕਸਪੋਰਟ ਬੰਦ ਹੈ। ਗਏ ਸਾਲਾਂ 'ਚ ਐਕਸਪੋਰਟ ਹੁੰਦਾ ਸੀਗਾ, ਅੱਜ ਸਾਡਾ ਕਿੰਨੂ 7 ਰੁਪਏ, 6 ਰੁਪਏ ਰੁਲ ਰਿਹਾ। ਅਗਰ ਕਿੰਨੂ ਦਾ ਜੇ ਔਰਚਰਡ ਨੂੰ ਬੜਾਵਾ ਨਾ ਦਿੱਤਾ ਜਾਊਗਾ ਤੇ ਫਿਰ ਕਿਵੇਂ ਕੰਮ ਚੱਲੇਗਾ? ਉਸੇ ਤਰੀਕੇ ਨਾਲ ਐਮਐਸਪੀ ਦੇ ਨਾਲ ਨਾਲ ਕਰਜ਼ ਮੁਕਤੀ। ਅਸੀਂ ਕਰਜ਼ ਮਾਫੀ ਨਹੀਂ ਮੰਗਦੇ, ਇਹ ਗੱਲ ਨੋਟ ਕਰਿਓ ਜੇ। ਅਸੀਂ ਕਹਿੰਦੇ ਵੀ ਕਰਜ਼ ਮੁਕਤ ਹੋ ਮਜ਼ਦੂਰ ਕਿਸਾਨ, ਕਿਉਂਕਿ ਦੇਸ਼ ਦਾ ਢਿੱਡ ਭਰ ਕੇ ਕਿਸਾਨ ਨੇ ਕੋਈ ਗੁਨਾਹ ਨਹੀਂ ਕੀਤਾ। ਕਿਸਾਨ ਨੂੰ ਉਹਦਾ ਕੀਮਤ ਨਾ ਦੇ ਕੇ ਕਰਜ਼ਾਈ ਕੀਤਾ ਗਿਆ।
45 ਲੱਖ ਕਰੋੜ ਰੁਪਈਆ ਬਿਲੋ ਐਮਐਸਪੀ ਤੇ ਸਾਡੀ ਫਸਲ ਵਿਕਣ ਕਰਕੇ ਸਰਕਾਰ ਤੋਂ ਸਾਡੀ ਲੈਣਦਾਰੀ ਆ। ਇਸ ਕਰਕੇ ਟੇਬਲ ਜਾ ਕੇ ਬੈਠ ਕੇ ਹਿਸਾਬ ਕਰ ਲਓ ਸਾਡਾ, ਬਲਕਿ ਸਾਡੀ ਬਣਦੀ ਲੈਣਦਾਰੀ, ਕਿਉਂਕਿ ਕਰਜ਼ਾ ਘੱਟ ਆ, ਤੁਹਾਨੂੰ ਕਰਜ਼ ਦਰ ਵੱਧ ਕੀਤਾ ਗਿਆ। ਇਸ ਕਰਕੇ ਕਰਜ਼ ਮਾਫੀ ਸ਼ਬਦ ਨਾ ਆਖਿਓ, ਕਰਜ਼ ਮੁਕਤ ਹੋਵੇ ਕਿਸਾਨ ਤੇ ਐਮਐਸਪੀ ਦਿੱਤੀ ਜਾਵੇ ਤਾਂ ਵੀ ਦੁਬਾਰਾ ਕਰਜ਼ਦਾਰ ਨਾ ਹੋਵੇ ਕਿਸਾਨ, ਹਮੇਸ਼ਾ ਲੈਣਦਾਰ ਹੋਵੇ। ਬਾਕੀ ਹੁਣ ਮੈਂ ਕਹੂੰਗਾ ਮੇਰੇ ਸਾਥੀ ਨੂੰ, ਮੰਗਟ ਸਾਹਿਬ ਯੂਪੀ ਤੋਂ ਇਹ ਗੱਲ ਕਰਨਗੇ।
ਠੀਕ ਹੈ, ਚੱਲ ਠੀਕ ਹੈ, ਹਾਂ ਕਰੋ ਕਰੋ।
ਚੱਲ ਨਹੀਂ ਰਿਹਾ ਹੈ। ਸਾਰਿਆਂ ਨੂੰ ਜੀ ਆਇਆਂ ਨੂੰ ਜੀ। I think
ਠੀਕ ਠੀਕ ਆ।
ਪੰਜਾਬੀ ਕੀ ਹਿੰਦੀ ਦੱਸ ਦਿਓ ਜੀ, ਕਿਹੜੀ ਭਾਸ਼ਾ ਦਾ? ਪੰਜਾਬੀ ਚ। ਸਾਰਿਆਂ ਨੂੰ ਜੀ ਆਇਆਂ ਨੂੰ ਜੀ। ਕਾਫੀ ਸਮੇਂ ਤੋਂ ਪੰਧੇਰ ਸਾਹਿਬ ਹੁਣਾਂ ਨੇ ਪ੍ਰੈਸ ਨੂੰ, ਮਤਲਬ ਪਿਛਲੇ ਇੱਕ ਮਹੀਨਾ ਹੀ ਹੋ ਗਿਆ, ਦੱਸ ਰਹੇ ਆ ਕਿ ਜਿਹੜੀ 13 ਦੀ ਕਾਲ ਹੈ, ਇਸੇ ਸੰਬੰਧ ਦੇ ਵਿੱਚ ਦੇਖੋ ਇੱਕ ਬੜਾ ਇੰਪੋਰਟੈਂਟ ਪੁਆਇੰਟ ਹੈਗਾ, ਉਹ ਹੈਗਾ ਲਖੀਮਪੁਰ ਖੀਰੀ। ਜਦ ਜਿਹੜਾ ਮੰਤਰੀ ਹੈ ਉਹਨੇ ਇਹ ਆਖਿਆ ਵੀ ਜੇ ਮੇਰਾ ਮੁੰਡਾ ਸਾਬਤ ਹੋ ਜਾਏਗਾ ਕਿ ਜੇ ਉਹ ਪਾਇਆ ਗਿਆ ਮੌਕੇ ਤੇ, ਤੇ ਮੈਂ ਅਸਤੀਫਾ ਦੇ ਦੂੰਗਾ, ਅੱਜ ਤੱਕ ਉਹ ਅਸਤੀਫਾ ਨਹੀਂ ਹੋਇਆ। ਬੜੇ ਸ਼ਰਮ ਦੀ ਗੱਲ ਹੈ। 120 ਬੀ ਦੇ ਵਿੱਚ ਉਹ ਨਾਮਜ਼ਦ ਹੈ, ਇਨ ਸਪਾਈਟ ਆਫ that ਉਹ ਅੱਜ ਪੋਜੀਸ਼ਨ ਤੇ ਹੈ। ਕਹਿੰਦੇ ਆ justice delayed is justice denied, ਔਰ ਬਹੁਤ ਜ਼ਿਆਦਾ ਪ੍ਰੈਸ਼ਰ ਜਿਹੜਾ ਵਿਟਨੈਸ ਨੇ ਉਹਨਾਂ ਤੇ ਬਹੁਤ ਜ਼ਿਆਦਾ ਦਬਾਅ ਪਾਇਆ ਜਾ ਰਿਹਾ ਹੈਗਾ। ਮੁਕੱਦਮੇ ਦਰਜ ਕੀਤੇ ਜਾ ਰਹੇ ਆ ਪਰਿਵਾਰਾਂ ਦੇ ਉੱਤੇ, ਮੇਰੇ ਉੱਤੇ, ਮੇਰੇ ਪਰਿਵਾਰ ਦੇ ਉੱਤੇ ਵੀ ਕਿੰਨੇ ਮੁਕੱਦਮੇ ਦਰਜ ਕੀਤੇ ਗਏ ਆ, ਮੇਰੇ ਉੱਤੇ ਡਾਇਰੈਕਟਲੀ ਨਹੀਂ, ਮੇਰੇ ਪਰਿਵਾਰ ਦੇ ਉੱਤੇ, ਤਾਂ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਪ੍ਰੈਸ਼ਰ ਪਾਇਆ ਜਾਵੇ। ਇਸ ਤੋਂ ਇਲਾਵਾ ਜਿੱਦਣ ਸਮਝੌਤਾ ਹੋਇਆ ਸੀਗਾ, ਉਦੋਂ ਉਹਨਾਂ ਨੇ ਸਾਡੇ ਨਾਲ ਇਹ ਇਕਰਾਰ ਕੀਤਾ ਸੀਗਾ, ਇਹ ਮੈਂ ਤੁਹਾਨੂੰ ਵੀਡੀਓ ਵੀ ਭੇਜ ਦੂੰਗਾ ਪ੍ਰੈਸ ਨੋਟ ਦੇ ਨਾਲ, ਕਿ ਜਿੰਨੇ ਫੱਟੜ ਨੇ ਗੰਭੀਰ ਰੂਪ ਨਾਲ ਉਹਨਾਂ ਨੂੰ 10-10 ਲੱਖ ਦਾ ਮੁਆਵਜ਼ਾ ਦਿੱਤਾ ਜਾਏਗਾ। ਅਸੀਂ 13 ਬੰਦਿਆਂ ਦੀ ਸੂਚੀ ਸਰਕਾਰ ਨੂੰ ਕਿੰਨੀ ਵਾਰ ਦੇ ਚੁੱਕੇ ਹਾਂ। ਇੱਕ ਵਾਰ ਟਿਕੈਤ ਸਾਹਿਬ ਦੇ ਨਾਲ ਅਸੀਂ ਉਹ ਕਮੇਟੀ ਵੀ ਜਿਹੜੀ ਬੈਠੀ ਸੀਗੀ ਸਮਝੌਤੇ 'ਚ, ਉਹਨੂੰ ਵੀ ਮਿਲ ਆਏ ਆ, ਮੈਡੀਕਲ ਨਾਲ ਦੇਤੇ ਆ। ਮੈਂ ਇਸ ਦੇ ਬਾਵਜੂਦ ਵੀ ਅੱਜ ਤੱਕ ਉਹ ਜਿਹੜੇ 13 ਬੰਦੇ ਆ ਉਹਨਾਂ ਨੂੰ ਕੋਈ ਕੰਪਨਸੇਸ਼ਨ ਨਹੀਂ ਮਿਲਿਆ ਹੈਗਾ। ਸਰਕਾਰ ਆਪਣੇ ਕੀਤੇ ਹੋਏ ਵਾਅਦੇ ਤੋਂ ਵੀ ਪਿੱਛੇ ਹਟ ਗਈ ਹੈ। ਤੇ ਸਾਡੇ ਯੂਪੀ ਦੇ ਵਿੱਚ, ਵੈਸਟਰਨ ਯੂਪੀ, ਸੈਂਟਰਲ ਯੂਪੀ ਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਪ੍ਰੋਬਲਮ ਹੈਗੀ ਹੈ, ਐਮਐਸਪੀ ਦੀ ਤਾਂ ਰਾਜੂ ਬਾਈ ਨੇ ਦੱਸਿਆ ਪੂਰੇ ਹਿੰਦੁਸਤਾਨ 'ਚ ਹੈਗੀ ਹੈਗੀ ਹੈ। ਸਾਡੇ ਉੱਥੇ ਜਿਹੜਾ ਗੰਨਾ ਬੈਲਟ ਹੈ ਜੀ, ਜ਼ਿਆਦਾ ਕਿਸਾਨ ਗੰਨਾ ਬੀਜਦੇ ਆ, ਗੰਨੇ ਦੀ ਪੇਮੈਂਟ ਨਹੀਂ ਹੁੰਦੀ। 14 ਦੇ ਇਲੈਕਸ਼ਨ ਤੋਂ ਬਾਅਦ ਮੈਨੂੰ ਯਾਦ ਹੈ ਨਰਿੰਦਰ ਮੋਦੀ ਜੀ ਉਦੋਂ ਗੁਜਰਾਤ ਦੇ ਮੁੱਖ ਮੰਤਰੀ ਹੁੰਦੇ ਸੀ, ਉਦੋਂ ਲਖੀਮਪੁਰ ਦੇ ਵਿੱਚ ਇੱਕ ਬੜੀ ਸਭਾ ਤੇ ਢੋਲ ਵਜਾ ਕੇ ਕਹਿੰਦੇ ਸੀ ਵੀ ਜਦੋਂ ਸਾਡੀ ਸਰਕਾਰ ਆ ਗਈ, ਜਿਹੜਾ ਸ਼ੂਗਰ ਕੇਨ ਐਕਟ ਹੈ ਉਹਦੇ ਅਧੀਨ 14 ਦਿਨਾਂ ਦੇ ਵਿੱਚ ਵਿੱਚ ਜਿਹੜੇ ਗੰਨਾ ਕਿਸਾਨ ਆ ਉਹਦਾ ਭੁਗਤਾਨ ਕੀਤਾ ਜਾਏਗਾ, ਔਰ ਉਸੇ ਐਕਟ ਦੇ ਅਧੀਨ ਜੇ ਪੇਮੈਂਟ ਨਹੀਂ ਹੁੰਦੀ ਤੇ 15% ਵਿਆਜ ਜਿਹੜੀ ਮਿਲ ਹੈ, ਭਾਵੇਂ ਕੋਆਪਰੇਟਿਵ ਹੈ ਭਾਵੇਂ ਪ੍ਰਾਈਵੇਟ ਹੈ, ਉਹ ਦੇਗੀ। 14 ਤੋਂ ਬਾਅਦ 24 ਆ ਗਿਆ, ਅੱਜ ਵੀ ਸਿਰਫ ਸਾਡੇ ਜ਼ਿਲ੍ਹੇ ਦੇ ਵਿੱਚ ਹਜ਼ਾਰਾਂ ਰੁਪਇਆ ਜਿਹੜਾ ਬਕਾਇਆ ਹੈ, ਹਜ਼ਾਰਾਂ ਕਰੋੜ, ਸੌਰੀ, ਹਜ਼ਾਰਾਂ ਕਰੋੜ 5-6 ਮਿੱਲਾਂ ਦਾ ਹੀ ਬਕਾਇਆ ਆ, ਇੱਕ ਮਿਲ ਦਾ ਨਹੀਂ, 5-6 ਮਿੱਲਾਂ ਦਾ ਸਿਰਫ ਇੱਕ ਜ਼ਿਲ੍ਹੇ ਦੇ ਵਿੱਚ। ਤੇ ਦੂਜੀ ਗੱਲ, ਇਹ ਹਮੇਸ਼ਾ ਸਾਨੂੰ ਕਹਿ ਦਿੰਦੇ, ਪਿਛਲੀ ਵਾਰ ਤੁਹਾਨੂੰ ਯਾਦ ਹੋਊਗਾ, ਬਹੁਤ हुई ਡੀਜ਼ਲ ਪੈਟਰੋਲ ਕੀ ਮਾਰ, ਅਬ ਕੀ ਬਾਰ ਮੋਦੀ ਸਰਕਾਰ। ਵੀ ਐਥਨੋਲ ਕਿਉਂ ਬੰਦ ਕਰਤਾ ਹੈ? ਜੇ ਐਥਨੋਲ ਦੇ ਉੱਤੇ ਪਾਬੰਦੀ ਕਿਉਂ ਲਾਈ ਗਈ ਹੈ? ਜੇ ਐਥਨੋਲ ਤੋਂ ਪੈਟਰੋਲ ਡੀਜ਼ਲ ਬਣਦਾ ਆ, ਬਾਇਓ ਡੀਜ਼ਲ ਬਣਦਾ ਆ, ਉਹਦੇ ਨਾਲ ਪੈਟਰੋਲ ਡੀਜ਼ਲ ਦੀ ਕੀਮਤਾਂ ਥੱਲੇ ਆਉਣਗੀਆਂ, ਕਿਸਾਨ ਨੂੰ ਜਿਹੜਾ ਆ ਗੰਨੇ ਦਾ ਮੁੱਲ ਵਧੀਆ ਮਿਲੇਗਾ, ਕਿਉਂਕਿ ਜੇ ਮਿੱਲ ਵੀ ਮੁਨਾਫਾ ਕਮਾਏਗੀ ਤੇ ਕਿਸਾਨ ਦਾ ਵੀ ਹੱਕ ਬਣਦਾ ਆ। ਸਾਡੀ ਇੱਕ ਮੰਗ ਇਹ ਵੀ ਹੈ ਕਿ ਜਿਹੜਾ ਗੰਨਾ ਆ, ਇਹਨੂੰ ਵੀ ਸਵਾਮੀਨਾਥਨ ਦੀ ਜਿਹੜੀ ਇੱਕ ਰਿਕਮੈਂਡੇਸ਼ਨ ਹੈ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ, ਉਹਦੇ ਹਿਸਾਬ ਨਾਲ ਜਿਹੜਾ ਗੰਨਾ ਹੈ ਇਹਦੇ ਤੇ ਵੀ ਇਹਨੂੰ ਵੀ ਐਮਐਸਪੀ ਦੇ ਦਾਇਰੇ ਵਿੱਚ ਲਿਆਂਦਾ ਜਾਵੇ, ਕਿਉਂਕਿ ਇਹ ਇੱਕ ਸਾਲ ਦੀ ਫਸਲ ਹੈ। ਕਿਸਾਨ ਇੱਕ ਸਾਲ ਗੰਨਾ ਲਾਉਂਦਾ ਹੈ ਤੇ ਜੇ ਇੱਕ ਸਾਲ ਉਹਨੂੰ ਉਹੀ ਨਹੀਂ ਪੈਸਾ ਹੈ ਤੇ ਸਾਲ ਮਗਰੋਂ ਉਹਦੇ ਪੇਮੈਂਟ ਵੀ ਇੱਕ ਸਾਲ ਬਾਅਦ ਹੋਵੇ, ਤੇ ਤੁਸੀਂ ਸੋਚੋ ਵੀ ਕਿਸਾਨ ਦੇ ਕੋਲ ਆਤਮ ਹੱਤਿਆ ਕਰਨ ਤੋਂ ਇਲਾਵਾ ਕੀ ਚਾਰਾ ਬਚ ਜਾਂਦਾ ਹੈ। ਸੋ ਅੱਗੇ ਹੋਰ ਚਾਨਣ ਅਮਰਜੀਤ ਜੀ ਹੁਣੀ ਪਾਉਣਗੇ।
13 तारीख का जो आंदोलन है दिल्ली की तरफ, मांगें आपके सामने, उसकी तैयारियां पूरे। ਠੀਕ ਹੈ ਜੀ, ਪੰਜਾਬੀ ਬੋਲ ਲੈਂਦੇ ਪਰ ਹਰਿਆਣਾ ਨਾਲ ਥੋੜ੍ਹੀ ਦਿੱਕਤ ਹੁੰਦੀ ਆ।
ਠੀਕ ਹੈ ਜੀ।
13 ਤਰੀਕ ਦਾ ਜੋ ਅੰਦੋਲਨ ਹੈ, ਉਹਦੀ ਤਿਆਰੀ ਪੂਰੇ ਦੇਸ਼ ਦੇ ਵਿੱਚ ਚੱਲ ਰਹੀ ਹੈ ਔਰ ਹਰਿਆਣੇ ਦੇ ਵਿੱਚ ਵੀ, ਰਾਜਸਥਾਨ ਦੇ ਵਿੱਚ ਵੀ ਡਿਊਟੀਆਂ ਵੀ ਲਾਈ ਗਈਆਂ। ਸਾਰੀਆਂ ਥਾਵਾਂ 'ਤੇ ਤਕਰੀਬਨ ਜਥੇਬੰਦੀਆਂ ਹਰ ਰੋਜ਼ ਵੱਧ ਰਹੀਆਂ ਨੇ। ਤਾਂ ਇਸ ਕਰਕੇ ਅੱਜ ਆਪਾਂ ਨੇ ਕਿਸਾਨ ਮਜ਼ਦੂਰ ਮੋਰਚਾ ਦਾ ਨਾਂ ਦਿੱਤਾ ਆ। ਦੋ ਫੋਰਮ ਮਿਲ ਕੇ ਅੰਦੋਲਨ ਲੜ ਰਹੇ ਨੇ। ਅਸੀਂ ਹਰਿਆਣੇ ਦੇ ਵਿੱਚ ਪੰਜਾਬ ਵਾਲੇ ਸਾਥੀ ਪਹੁੰਚਣਗੇ, ਪੁਰਜੋਰ ਤਰੀਕੇ ਨਾਲ ਉੱਥੇ ਇਹਨਾਂ ਦਾ ਸਤਿਕਾਰ ਵੀ ਹੋਊਗਾ ਤੇ ਦਿੱਲੀ ਚੱਲਣ ਵਾਸਤੇ ਹਰ ਪਿੰਡਾਂ ਦੇ ਵਿੱਚੋਂ ਲੰਗਰਾਂ ਦੀਆਂ ਟਰੈਲੀਆਂ ਉੱਥੇ ਜਾਣ ਵਾਸਤੇ ਆਪਣੀ ਮਜ਼ਬੂਤੀ ਬਣਾਈ ਹੋਈ ਆ। ਲਗਾਤਾਰ ਟਰੈਕਟਰ ਮਾਰਚ ਨਿਕਲ ਰਹੇ ਆ ਤੇ ਇੱਕ ਬਹੁਤ ਬੜਾ ਅੰਦੋਲਨ ਸਰਕਾਰ ਨੂੰ ਫੇਸ ਕਰਨਾ ਪਊਗਾ। ਜੇ ਸਾਡੀਆਂ ਸਾਰੀਆਂ ਮੰਗਾਂ ਦਿੱਲੀ ਜਾਣ ਤੋਂ ਪਹਿਲਾਂ ਸਾਡੇ ਨਾਲ ਗੱਲਬਾਤ ਕਰਦੇ ਤਾਂ ਠੀਕ ਆ, ਨਹੀਂ ਤਾਂ ਆਪ ਸਭ ਸੱਜਣਾਂ ਨੂੰ ਵੀ ਇਹ ਬਹੁਤ ਵੱਡਾ ਅੰਦੋਲਨ ਦੇਖਣ ਨੂੰ ਮਿਲੇਗਾ, ਜਿਸ ਦੀ ਤਿਆਰੀਆਂ ਦੇਸ਼ ਪੱਧਰ ਤੇ ਚੱਲ ਰਹੀਆਂ ਨੇ।
ਹਾਂਜੀ,
ਬਹੁਤ ਸਾਰੀ
ਨਾਂ ਦੱਸ ਕੇ ਮਾੜਾ ਜਿਹਾ।
ਹਾਂਜੀ, ਮੇਰਾ ਨਾਮ ਬਲਦੇਵ ਸਿੰਘ ਜੀਰਾ, ਸੂਬਾ ਪ੍ਰਧਾਨ BKU ਕ੍ਰਾਂਤੀਕਾਰੀ। ਬਹੁਤ ਸਾਰੀ ਗੱਲਬਾਤ ਸਾਥੀਆਂ ਨੇ ਰੱਖਤੀ ਆ। ਮੈਂ ਇੱਕ ਇਹਦੇ ਨਾਲ ਗੱਲ ਜੋੜਨਾ ਚਾਹੁੰਦਾ ਵਾਂ। ਪਿਛਲੇ ਅੰਦੋਲਨ ਦੇ ਵਿੱਚ ਬੇਸ਼ੱਕ ਕਿਸਾਨ ਮਜ਼ਦੂਰ ਦਾ ਅਸੀਂ ਨਾਅਰਾ ਲਾਇਆ ਤੇ ਬਹੁਤ ਚੱਲਿਆ ਇਹ, ਪਰ ਇਸ ਵਾਰੀ ਅਸੀਂ ਪੂਰੇ ਚੇਤਨ ਰੂਪ ਦੇ ਵਿੱਚ ਆਪਦੇ ਮਜ਼ਦੂਰ ਭਰਾਵਾਂ ਦੀਆਂ ਮੰਗਾਂ ਨੂੰ ਵੀ ਕਿਸਾਨੀ ਮੰਗਾਂ ਦੇ ਬਰਾਬਰ ਅਹਿਮੀਅਤ ਦੇ ਕੇ ਚੱਲੇ ਹਾਂ। ਉਹਨਾਂ ਦੀਆਂ ਮਜ਼ਦੂਰ ਭਾਈਚਾਰੇ ਦੀ ਕੋਈ ਨਾਰਾਜ਼ਗੀ ਨਾ ਰਵੇ ਸਾਡੇ ਤੇ, ਤੇ ਉਹ ਕਿਸਾਨ ਮਜ਼ਦੂਰ ਏਕਤਾ ਦਾ ਜਿਹੜਾ ਨਾਅਰਾ ਵਾ ਉਹਨੂੰ ਉਹ ਪ੍ਰਵਾਨ ਵੀ ਚੜ੍ਹੇ ਤੇ ਉਹ ਸਾਡੇ ਨਾਲ ਪੂਰੇ ਤਾਕਤ ਨਾਲ ਖੜ੍ਹੇ ਵੀ ਹੋਣ, ਇਸ ਲਈ ਮੰਗਾਂ ਦੇ ਵਿੱਚ ਉਹਨਾਂ ਨੂੰ ਰੱਖਿਆ ਹੋਇਆ ਵਾ। ਦੂਸਰੀ ਗੱਲ, ਤੁਸੀਂ ਕੱਲ੍ਹ ਦੇਖਿਆ ਵਾ ਉੱਥੇ ਜੋ ਸੰਗਰੂਰ ਦੇ ਵਿੱਚ ਹੋਇਆ ਤੇ ਉੱਥੋਂ ਇੱਕ ਐਲਾਨ ਹੋਇਆ ਜਿਹੜਾ 13 ਤਰੀਕ ਦਾ। ਮੈਂ ਸਿਰਫ ਇਹ ਤਾਂ ਕਹਿ ਰਿਹਾ ਵਾਂ ਵੀ ਲੋਕਾਂ 'ਚ ਮੋਰਚੇ ਦੇ ਪ੍ਰਤੀ ਜੋਸ਼ ਕਿੰਨਾ ਵਾ। ਜਦੋਂ ਉੱਥੋਂ ਐਲਾਨ ਹੋਇਆ ਵੀ 13 ਤਰੀਕ ਨੂੰ ਕਿਸਾਨ ਦਿੱਲੀ ਮੋਰਚਾ ਲਾਉਣ ਜਾ ਰਹੇ ਆ, ਤੇ ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਆ ਵੀ ਕਿਵੇਂ ਥੱਲਿਓਂ ਜੈਕਾਰੇ ਲੱਗੇ, ਕਿਵੇਂ ਲੋਕਾਂ ਨੇ ਇਸ ਚੀਜ਼ ਦਾ ਸਵਾਗਤ ਕੀਤਾ। ਸੋ ਬਹੁਤ ਵੱਡੀ ਤਿਆਰੀ ਨਾਲ, ਬਹੁਤ ਉਤਸ਼ਾਹ ਨਾਲ ਹੁਣ ਤੋਂ ਹੀ ਪੰਧੇਰ ਸਾਹਿਬ ਨੇ ਜਿਵੇਂ ਗੱਲ ਕੀਤੀ ਆ ਵੀ ਟਰੈਕਟਰ ਤੁਰਨਾ 13 ਤਰੀਕ ਨੂੰ ਆ ਤੇ ਲੋਕ ਟਰੈਕਟਰ ਟਰਾਲੀਆਂ ਪੂਰੀਆਂ ਸਜਾ ਲਈਆਂ ਲੋਕਾਂ ਨੇ ਤੇ ਰਾਸ਼ਨ ਪਾਣੀ ਇਕੱਠਾ ਕਰ ਲਿਆ ਵਾ, 6-6 ਮਹੀਨਿਆਂ ਦਾ ਰਾਸ਼ਨ ਨਾਲ ਰੱਖ ਲਿਆ ਵਾ। ਸੋ ਪਹਿਲਾਂ ਵਾਂਗੂ ਜਿਸ ਤਰ੍ਹਾਂ ਪਿਛਲੇ ਵਾਰੀ ਆਪਾਂ ਦਿੱਲੀ ਗਏ ਸੀ, ਬਿਲਕੁਲ ਉਸੇ ਤਰ੍ਹਾਂ ਦਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਵਾ ਸਾਰੇ ਵਰਗ, ਚਾਹੇ ਉਹ ਨੌਜਵਾਨ ਹੋਣ, ਮਜ਼ਦੂਰ ਹੋਣ, ਕਿਸਾਨ ਹੋਣ। ਸੋ ਜਿਹੜੇ ਲੋਕ ਇਹ ਕਹਿੰਦੇ ਸੀਗੇ ਵੀ ਇਹ ਇਸ ਵਾਰੀ ਲਹਿਰ ਨਹੀਂ ਬਣਨੀਗੀ, ਇਸ ਵਾਰੀ ਲੋਕਾਂ ਨੇ ਸਾਥ ਨਹੀਂ ਦੇਣਾਗਾ, ਸੋ ਉਹ ਗੱਲਾਂ ਜਿਹੜੀਆਂ ਵਾ ਬਿਲਕੁਲ ਰੱਦ ਕਰਤੀਆਂ ਪੰਜਾਬ ਦੇ ਲੋਕਾਂ ਨੇ ਤੇ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਆ ਉਹ ਇਸ ਮੋਰਚੇ ਵਿੱਚ ਸ਼ਾਮਲ ਹੋ ਰਹੇ ਆ।
ਕੇਸਾਂ ਬਾਰੇ ਰੱਦ ਕਰਨ ਮੰਗ
ਹਾਂ, ਇੱਕ ਜਿਹੜੀ ਸਾਡੀ ਪਿਛਲੇ ਵਾਰੀ ਦੀ ਮੰਗ ਸੀਗੀ ਕੇਸਾਂ ਵਾਲੀ, ਉਹ ਜਿਹੜੇ ਕੇਸ ਕੁਛ ਰਹਿ ਗਏ ਸੀਗੇ, ਜਿਵੇਂ 32 ਕਿਸਾਨ ਆਗੂ ਸੀ, ਉਹ ਸਾਰਿਆਂ ਦੇ ਉੱਤੇ ਹੀ ਉਹਨਾਂ ਨੇ ਕੇਸ ਪਾਏ ਹੋਏ ਆ, ਉਹ ਉਸੇ ਤਰ੍ਹਾਂ ਚੱਲ ਰਹੇ ਆ। ਤੇ ਇਸ ਤੋਂ ਇਲਾਵਾ ਜਿਹੜੇ ਪੰਜਾਬ ਦੇ ਵਿੱਚ ਹੁਣ ਨਵੇਂ ਵੀ ਪਾਏ ਗਏ ਆ, ਉਸ ਤੋਂ ਬਾਅਦ ਦੇ ਅੰਦੋਲਨਾਂ 'ਚ ਵੀ ਪਾਏ ਗਏ ਆ। ਸੋ ਇਹ ਸਾਡੀ ਵੱਡੀ ਮੰਗ ਆ, ਚੰਡੀਗੜ੍ਹ ਪਾਏ ਗਏ ਆ, ਦਿੱਲੀ ਪਾਏ ਗਏ ਆ, ਵੀ ਇਸ ਵਾਰੀ ਉਹ ਸਾਰੇ ਕੇਸਾਂ ਦੀ ਵੀ ਆਪਾਂ ਸਾਰੇ ਕੇਸ ਉਹ ਜਿਹੜੇ ਆ ਉਹ ਰੱਦ ਕਰਾਉਣੇ ਆ।
ਚੰਡੀਗੜ੍ਹ, ਦਿੱਲੀ,
ਬਾਕੀ ਮੰਗਾਂ ਜਿਹੜੀਆਂ ਕੁਛ ਨਵੀਆਂ ਜੋੜੀਆਂ ਵਾ, ਅਸੀਂ ਉਹ ਸਾਂਝੇ ਫੋਰਮ ਦੀ ਮਰਿਆਦਾ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਚਾਹੁੰਦੇ ਆ ਵੀ ਉਹ ਕੱਲ੍ਹ ਹੀ ਬੋਲੀਆਂ ਜਾਣ, ਅੱਜ ਨਾ ਬੋਲੀਆਂ ਜਾਣ। ਪਹਿਲਾਂ ਵਾਲੀਆਂ ਮੰਗਾਂ ਜਿਹੜੀਆਂ 7 ਮੰਗਾਂ ਸੀ ਸਾਡੀਆਂ ਪਹਿਲਾਂ, ਜਿਹੜੀਆਂ ਹੁਣ 10-11 ਹੋ ਗਈਆਂ ਵਾ, ਉਹਨਾਂ ਦਾ ਐਲਾਨ ਕੱਲ੍ਹ ਨੂੰ, ਕੱਲ੍ਹ ਵਾਲੀ ਪ੍ਰੈਸ ਕਾਨਫਰੰਸ ਵਿੱਚ ਕਰਾਂਗੇ।
ਪ੍ਰਧਾਨ ਜੀ, ਇਹਦੇ ਵਿੱਚ ਚੰਡੀਗੜ੍ਹ ਪੁਲਿਸ ਦੇ ਨੁਮਾਇੰਦੇ ਆਏ ਹੋਏ ਆ। ਜਿੱਥੇ ਤੱਕ ਮੈਨੂੰ ਯਾਦ ਹੈ, ਸਾਡੀ ਜਦੋਂ ਪਿਛਲੇ ਸਾਲ ਮੀਟਿੰਗ ਹੋਈ ਸੀ ਅਗਸਤ ਦੇ ਵਿੱਚ, ਉਦੋਂ ਚੰਡੀਗੜ੍ਹ ਦੇ ਐਸਐਸਪੀ ਮੈਡਮ ਨੇ ਆਖਿਆ ਸੀਗਾ ਵੀ ਜਿਹੜੇ ਮੁਕੱਦਮੇ ਚੰਡੀਗੜ੍ਹ, ਕਿਉਂਕਿ ਚੰਡੀਗੜ੍ਹ ਮੁਕੱਦਮਿਆਂ ਦਾ ਜ਼ਿਕਰ ਹੋਇਆ ਆ, ਵੀ ਉਹ ਮੁਕੱਦਮੇ ਜਲਦੀ ਹੀ ਖਤਮ ਕਰ ਦਿੱਤੇ ਜਾਣਗੇ। ਪਰ 2023 ਤੋਂ 2024 ਹੋ ਗਿਆ। ਥੋੜ੍ਹਾ ਜਿਹਾ ਜੇ ਕਰਾਰ ਕੀਤਾ ਜਾਂ ਕਰਾਰ ਨਹੀਂ ਕਰਨਾ ਚਾਹੀਦਾ, ਜੇ ਕੀਤਾ ਤੇ ਉਹਨੂੰ ਪੂਰਾ ਕਰਨਾ ਚਾਹੀਦਾ। ਇਸ ਤੋਂ ਮੈਂ ਕਹਿਣਾ ਚਾਹ ਰਿਹਾ।
ਠੀਕ ਹੈ। ਬਾਕੀ ਮੈਂ ਥੋੜ੍ਹੀ ਜਿਹੀ ਰਿਪੀਟ ਪਹਿਲੀਆਂ ਕਰਦਾ। ਇੱਕ ਤਾਂ ਸੀਗਾ ਵੀ ਬਿਜਲੀ ਸੰਸ਼ੋਧਨ ਬਿੱਲ ਜਿਹੜਾ ਲਾਗੂ ਹੋ ਰਿਹਾ ਵੀ ਇਹਨੂੰ ਰੱਦ ਕਰਾਉਣਾ ਵਾ, ਪੋਲੂਸ਼ਨ ਐਕਟ ਦੇ ਵਿੱਚੋਂ ਕਿਸਾਨ ਨੂੰ ਬਾਹਰ ਕੱਢਣਾ ਹੈਗਾ ਵਾ, ਔਰ ਇਹਦੇ ਨਾਲ ਜਿਹੜੀ ਫਸਲੀ ਬੀਮਾ ਯੋਜਨਾ ਵਾ ਸਰਕਾਰ ਆਪਣੇ ਪ੍ਰੀਮੀਅਮ ਤੇ ਕਿਸਾਨਾਂ ਨੂੰ ਕਰਕੇ ਦੇਵੇ, ਔਰ 58 60 ਸਾਲ ਤੋਂ ਉੱਪਰ ਕਿਸਾਨ ਤੇ ਖੇਤ ਮਜ਼ਦੂਰ ਨੂੰ 10,000 ਪੈਨਸ਼ਨ ਜਿਹੜੀਆਂ 7 ਸੀਗੀਆਂ, 3 ਹੋਰ ਚ ਵਾਧਾ ਕੀਤਾ ਗਿਆ। ਕੱਲ੍ਹ ਵਾਲੀ ਪੀਸੀ ਜੁਆਇੰਟ ਫੋਰਮਾਂ ਦੀ ਹੋਊਗੀ, ਠੀਕ ਹੈ ਜੀ, ਉਹਦੇ ਵਿੱਚ ਸਾਰਾ ਡਿਟੇਲ ਦਿੱਤੀ ਜਾਊਗੀ। ਹੁਣ ਕੋਈ ਤੁਹਾਡਾ ਸਵਾਲ ਹੈਗਾ ਤਾਂ ਆਪਾਂ ਕਰ ਲੈਂਦੇ।
ਠੀਕ,
ਪੰਧੇਰ ਸਾਹਿਬ, ਮੋਰਚਾ ਤੁਸੀਂ ਬਣਾਇਆ ਕਿਸਾਨ ਮਜ਼ਦੂਰ ਮੋਰਚਾ, ਪਰ ਮਜ਼ਦੂਰ ਜਥੇਬੰਦੀਆਂ ਕੋਈ ਤੁਹਾਡੇ ਨਾਲ ਨਹੀਂ ਤੁਰਦੀਆਂ। ਜਦੋਂ ਵੀ ਕੋਈ ਫਾਰਮ ਬਣਾਉਂਦੇ ਆ, ਕਿਸਾਨਾਂ ਦਾ ਨਾਮ ਪਹਿਲਾਂ ਆਉਂਦਾ, ਮਜ਼ਦੂਰਾਂ ਦਾ ਨਾਮ ਬਾਅਦ ਚ ਆਉਂਦਾ।
ਹਾਂ ਠੀਕ ਹੈ ਤੁਹਾਡੀ ਗੱਲ। ਦੇਖੋ ਐਰਕੀ ਤੁਹਾਨੂੰ ਮਜ਼ਦੂਰ ਜਥੇਬੰਦੀਆਂ ਵੀ ਅਸੀਂ ਪੀਸੀ ਵੀ ਕਰਾਵਾਂਗੇ, ਨਾਲ ਵੀ ਆਉਣਗੀਆਂ। ਜਿਵੇਂ ਤੁਸੀਂ ਪੰਜਾਬ ਤੋਂ ਬਾਹਰ ਜਾਵੋ, ਰਾਜਸਥਾਨ ਆ, ਉੱਥੇ ਕਿਸਾਨ ਵੀ ਆ ਤੇ ਮਜ਼ਦੂਰ ਵੀ ਆ, ਇੱਕ ਸਾਂਝੇ ਜੇ ਛੋਟੀ ਖੇਤੀ ਹੈਗੀ ਆ, ਦੋਵੇਂ ਕੰਮ ਕਰਦੇ ਨਜ਼ਰ ਆਉਂਦੇ ਹੈਗੇ ਆ। ਤਾਂ ਉਹਦੇ ਵਿੱਚ ਮਤਲਬ ਜਿਹੜੀਆਂ ਉਹਦੀਆਂ ਤੇ ਮੰਗਾਂ ਨਜ਼ਰ ਆਈਆਂ।
ਉੱਤਰ ਪ੍ਰਦੇਸ਼, ਯੂਪੀ,
ਐਵੇਂ ਯੂਪੀ ਦੀ ਹੈਗੀ ਆ, ਜਾਂ ਮੈਂ ਇਹ ਮੱਧ ਪ੍ਰਦੇਸ਼ ਵੀ ਲਾ ਲਓ ਜਾਂ ਸਾਊਥ ਇੰਡੀਆ 'ਚ ਹੋ ਕੇ ਗਿਆ, ਉੱਥੇ ਦੋਵੇਂ ਕਿਸਾਨ ਮਜ਼ਦੂਰ ਦਾ ਇੱਕ ਸਾਂਝਾ ਜਿਹਾ ਰਿਸ਼ਤਾ ਹੁੰਦਾ ਵਾ, ਤੋਂ ਖੇਤੀ ਵੀ ਕਰਦਾ ਤੇ ਲੇਬਰ ਵੀ ਕਰਦਾ ਹੈਗਾ।
ਐਮਪੀ।
ਇੱਕ ਪੰਧੇਰ ਸਾਹਿਬ, ਪੰਜਾਬ 'ਚ ਵੀ ਬੜਾ ਰੁਝਾਨ ਹੋ ਗਿਆ ਕਿ ਮਾੜਾ ਜਿਹਾ ਸਰਕਾਰ ਦੇ ਖਿਲਾਫ ਬੋਲਦਾ ਹੈ, ਚਾਹੇ ਕੋਈ ਪੱਤਰਕਾਰ ਹੋਵੇ ਜਾਂ ਕੋਈ ਪੋਲੀਟੀਸ਼ੀਅਨ ਹੋਵੇ, ਉਹਦੇ ਤੇ ਨਾਲ ਦੀ ਨਾਲ ਪਰਚਾ ਕਰ ਦਿੱਤਾ ਜਾਂਦਾ। ਇਸ ਚੀਜ਼ ਨੂੰ ਵੀ ਤੁਸੀਂ ਟੇਕ ਅਪ ਕਰੋਗੇ, ਕਿਉਂਕਿ ਪੰਜਾਬ ਦੇ ਪੁੱਤ ਸਾਰੇ ਜਿਨ੍ਹਾਂ ਦੇ ਉੱਪਰ ਪਰਚੇ ਇਹ ਪਏ ਹੋਏ।
ਕਿਉਂ? ਦੇਖੋ, ਇੱਥੇ ਜਿੰਨੀਆਂ ਜਥੇਬੰਦੀਆਂ ਵਾ, ਕੋਈ ਜਥੇਬੰਦੀ ਜਿਹੜਾ ਇੱਕ ਡੈਮੋਕ੍ਰੈਟਿਕ ਕੰਟਰੀ 'ਚ ਹੋਣਾ ਚਾਹੀਦਾ, ਇੱਕ ਚੌਥਾ ਸਤੰਭ ਆ, ਪੱਤਰਕਾਰਾਂ ਨੂੰ, ਮੀਡੀਆ ਨੂੰ ਆਪਦੀ ਗੱਲ ਕਰਨ ਦਾ ਹੱਕ ਹੋਣਾ ਚਾਹੀਦਾ, ਕਿਉਂ ਨਹੀਂ? ਜਿਵੇਂ ਕੱਲ੍ਹ ਜੋ ਕੁਝ ਵੀ ਹੋਇਆ ਅੱਡ ਸੀ, ਪਰ ਜਿਵੇਂ ਪੱਤਰਕਾਰਾਂ ਨੂੰ ਥਾਣੇ ਡੱਕਿਆ ਗਿਆ, ਠੀਕ ਹੈ, ਇੱਕ ਪੱਤਰਕਾਰ ਮੇਰੀ ਇੰਟਰਵਿਊ ਲੈ ਗਿਆ ਤੇ ਮੈਨੂੰ ਕਹਿੰਦਾ ਜੀ ਐਸਐਸਪੀ ਤੇ ਡਿਪਟੀ ਸਾਹਿਬ ਕਹਿੰਦੇ ਵੀ ਇਹਨੂੰ ਡਿਲੀਟ ਕਰੋ, ਤਾਂ ਉਹ ਨਹੀਂ ਕੀਤੀ ਉਹਨੇ, ਤਗੜਾ ਸੀ। ਤਾਂ ਮੈਨੂੰ ਲੱਗਦਾ ਕੱਲਾ ਪੱਤਰਕਾਰਾਂ ਤੇ ਇਹ ਨਹੀਂ ਹੈਗਾ ਵੀ ਉੱਤੋਂ ਸੈਂਟਰ ਸਰਕਾਰ ਨੇ ਵੀ ਤੁਹਾਨੂੰ ਪਤਾ ਵੀ ਪਾਸ ਕਰਤੇ, ਜਿਵੇਂ ਇੰਗਲਿਸ਼ ਹਿੰਦੂ ਤੇ ਕਈਆਂ ਨੂੰ ਸਪੈਸ਼ਲ ਟਾਰਿਆ ਗਿਆ, ਵਾਇਰ ਤੇ ਜਿਵੇਂ ਟਾਰਗੇਟ ਕੀਤਾ ਵਾ, ਉੱਪਰੋਂ ਕੇਂਦਰ ਵੀ ਟਾਰਗੇਟ ਕਰਦੀ ਆ ਵੱਡੇ ਅਦਾਰਿਆਂ ਨੂੰ ਜਿਹੜਾ ਉਹਨਾਂ ਦੀ ਆਲੋਚਨਾ ਕਰਦਾ, ਪੰਜਾਬ ਵਾਲੀ ਸਰਕਾਰ ਵੀ ਟਾਰਗੇਟ ਕਰਦੀ ਆ, ਅਸੀਂ ਉਹਦੇ ਆਲੋਚਕ ਵੀ ਆ। ਔਰ ਜਿੱਥੇ ਜਿੱਥੇ ਸਾਡੀ ਤਾਕਤ ਹੁੰਦੀ ਆ, ਅਸੀਂ ਜੇ ਕੋਈ ਕਮੇਟੀ ਬਣਦੀ ਆ ਤੇ ਗਰਾਊਂਡ ਤੇ ਜਾ ਕੇ ਵੀ ਉਹਨਾਂ ਦੇ ਹੱਕ ਦੀ ਆਵਾਜ਼ ਨਹੀਂ ਚੱਕੀ, ਲੜਾਈ ਵੀ ਲੜੀ ਆ ਵੀ ਠੀਕ ਆ ਕਿਸੇ ਪੱਤਰਕਾਰ ਨਾਲ ਧੱਕਾ ਹੋਇਆ, ਅਸੀਂ ਨਾਲ ਖੜੇ ਆ। ਤੇ ਗਾਂਹ ਵੀ ਸਾਡਾ ਜਥੇਬੰਦੀਆਂ ਦਾ ਇਹੀ ਪਾਲਿਸੀ ਆ ਵੀ ਕਿਤੇ ਵੀ ਕੋਈ ਜ਼ਬਰ ਹੁੰਦਾ ਅਸੀਂ ਉਹਦੀ ਹੱਕ 'ਚ ਆਵਾਜ਼ ਵੀ ਚੁੱਕਣੀ ਆ ਤੇ ਉਹ ਲੜਾਈ ਵੀ ਲੜਨੀ ਪਈ ਤੇ ਲੜਾਂਗੇ।
ਕੱਲ੍ਹ ਜਿਹੜੇ ਪੱਤਰਕਾਰਾਂ ਦੇ ਫੋਨ ਭੰਨੇ ਆ, ਉਹਦਾ ਮੁਆਵਜ਼ੇ ਆਪਣਾ ਕੰਪਨਸੇਸ਼ਨ ਦੀ ਮੰਗ ਬਣਾਈ ਹੈ ਕੱਲ੍ਹ।
ਹਾਂ, ਮਤਲਬ ਜੇ ਕੱਲ੍ਹ ਵਾਲੇ ਮੋਰਚੇ ਜਿਹੜੇ ਪੱਤਰਕਾਰ ਮੇਰੇ ਖਿਆਲ ਰਤਨ ਸੀਗਾ, ਰਤਨ ਧਾਲੀਵਾਲ ਜੀ, ਉਹਨਾਂ ਦਾ ਕੈਮਰਾ ਭੰਨਿਆ ਗਿਆ, ਉਹ ਮੰਨੇ ਨੇ ਵੀ ਅਸੀਂ ਨਵਾਂ ਲੈ ਕੇ ਦਾਂਗੇ, ਜੋ ਥਾਣੇ ਜਿਵੇਂ ਡੱਕਿਆ ਗਿਆ।
ਹਾਂ ਹਾਂ, ਉਹਦਾ ਕੈਮਰਾ ਤੋੜਿਆ।
ਮੈਨੂੰ ਲੱਗਦਾ ਇਹ ਬਿਲਕੁਲ ਸਿਰੇ ਦਾ ਜ਼ਬਰ ਆ ਵੀ ਤੁਸੀਂ ਉਹ ਤੁਹਾਡੀ ਵੀ ਗੱਲ ਕਰਦਾ, ਜੇ ਤੁਸੀਂ ਕੋਈ ਸਰਕਾਰ ਅੱਜ ਜੇ ਹੁਣ ਪੀਸੀ ਹੋਈ ਹੈ ਤੇ ਸਰਕਾਰ ਦੀ ਵੀ ਪੱਖ ਵੀ ਆਇਆ ਗਿਆ, ਅਸੀਂ ਪੀਸੀ ਲੋਕਤੰਤਰ ਵਿੱਚ ਹਰ ਇੱਕ ਨੂੰ ਬੋਲਣ ਦਾ ਹੱਕ ਹੈ। ਮੀਡੀਆ ਜਾਂ ਤਾਂ ਇੱਕ ਤਰਫਾ ਦਿਖਾਉਂਦਾ ਤਾਂ ਮੀਡੀਆ ਦਾ ਕੰਮ ਆ ਵੀ ਉਹਨੇ ਚੀਜ਼ ਨੂੰ ਵਿਖਾ ਲੈਣਾ ਵੀ ਸਰਕਾਰ ਆਹ ਕਰ ਰਹੀ ਹੈ, ਕਿਸਾਨ ਆਹ ਕਰ ਰਹੇ, ਮਜ਼ਦੂਰ ਆਹ ਬੋਲ ਰਿਹਾ। ਤਾਂ ਇਹ ਠੀਕ ਹੈ ਵੀ ਅਸੀਂ ਜੋ ਦੇਖ ਰਹੇ ਹਾਂ ਪੂਰੇ ਦੁਨੀਆ ਦੇ ਵਿੱਚ ਪੱਤਰਕਾਰਾਂ ਦੇ ਜ਼ਬਰ ਵਧਿਆ, ਪੰਜਾਬ ਦੇ ਵਿੱਚ ਵੀ ਖਾਸ ਕਰਕੇ YouTube ਵਾਲੇ ਢਾਹ ਹੀ ਦਿੱਤੇ ਗਏ ਕਈ ਚੈਨਲ ਆ ਪਿਛਲੇ ਸਮੇਂ 'ਚ ਅਸੀਂ ਦੇਖਿਆ ਗਿਆ। ਠੀਕ ਹੈ ਤੁਹਾਡੀ ਗੱਲ। ਹਾਂਜੀ, ਹੋਰ ਕੋਈ?
ਅੱਛਾ, ਇੱਕ ਨਾਲ ਇਹ ਆ ਕਿ ਹਾਊਸ ਅਰੈਸਟ ਕਰਨ ਦਾ ਟ੍ਰੈਂਡ ਅੱਜਕੱਲ੍ਹ ਬਹੁਤ ਵੱਧ ਗਿਆ। ਜੇ ਕੋਈ ਮਾੜਾ ਜਿਹਾ ਐਲਾਨ ਕਰਦਾ, ਉਹਨੂੰ ਨਾਲ ਦੀ ਨਾਲ ਹੀ ਸਵੇਰੇ ਹਾਊਸ ਅਰੈਸਟ ਕਰ ਲੈਂਦੇ। ਹੋ ਸਕਦਾ ਕੱਲ੍ਹ ਨੂੰ ਜਦੋਂ ਤੁਸੀਂ ਵੀ ਕਰੋਗੇ ਤਾਂ ਤੁਹਾਨੂੰ ਵੀ ਹਾਊਸ ਅਰੈਸਟ ਕੀਤਾ ਜਾ ਸਕਦਾ।
ਕਿ
ਸੈਂਟਰ ਦੀ ਸਰਕਾਰ ਦਾ ਵੀ ਆ, ਪੰਜਾਬ ਦਾ ਵੀ ਟ੍ਰੈਂਡ ਆ, ਦੋਨਾਂ ਦਾ ਟ੍ਰੈਂਡ ਹੈਗਾ। ਤੁਹਾਨੂੰ ਲੱਗਦਾ ਨਹੀਂ ਕਿ ਡੈਮੋਕ੍ਰੇਸੀ ਦੇ ਇਸ ਪੂਰੇ ਪ੍ਰੋਸੈਸ ਦੇ ਵਿੱਚ, ਡੈਮੋਕ੍ਰੇਸੀ ਦੇ ਵਿੱਚ ਜਦੋਂ ਕੋਈ ਘਰ ਤੋਂ ਨਿਕਲਦਾ, ਉਹ ਵੀ ਸ਼ਾਂਤਮਈ ਤਰੀਕੇ ਦੇ ਨਾਲ ਪ੍ਰੋਟੈਸਟ ਕਰਨ ਲਈ, ਉਹਨੂੰ ਹਾਊਸ ਅਰੈਸਟ ਹੀ ਕਰ ਦਿੱਤਾ ਜਾਂਦਾ, ਉਹਨੂੰ ਘਰੋਂ ਨਹੀਂ ਨਿਕਲਣ ਦਿੱਤਾ ਜਾਂਦਾ ਇਸ ਡੇਟ ਦੇ ਵਿੱਚ?
ਦੇਖੋ,
ਇਹ ਚੀਜ਼ਾਂ ਤਾਂ ਬਿਲਕੁਲ ਹੀ ਲੋਕਤੰਤਰ ਨੂੰ ਖਤਮ ਕਰਨ ਦੇ ਰਾਹ ਹੀ ਤੁਰ ਪਈਆਂ ਲੱਗਦਾ ਪੰਜਾਬ ਸਰਕਾਰ।
ਹਾਂ ਹਾਂਜੀ, ਅਸੀਂ ਤਾਂ ਸਾਫ਼ ਕਹਿਣਾ ਚਾਹੁੰਦੇ ਭਗਵੰਤ ਮਾਨ ਜੀ ਨੂੰ, ਜੇ ਵਾਰਾ ਖਾਂਦਾ ਤੇ ਕਰ ਲਾ, ਤੋ ਫਿਰ ਅਸੀਂ ਵੀ ਤਾਂ ਫੈਸਲੇ ਕੀਤੇ ਆ ਨਾ, ਫਿਰ ਭਗਵੰਤ ਮਾਨ ਜੀ ਮਤ ਸੋਚਣ ਵੀ ਉਹ ਪੰਜਾਬ ਦੇ ਪਿੰਡਾਂ 'ਚ ਵੜ ਲੈਣਗੇ ਫਿਰ, ਠੀਕ ਆ, ਐ ਨਹੀਂ ਰੌਲਾ।
ਇੱਕ
ਕਰ ਸਕਦੀ ਆ ਸਰਕਾਰ, ਜ਼ਬਰ ਕਰਦੀ ਆ, ਕਰੂਗੀ ਵੀ। ਔਰ ਇਹ ਸਾਡੇ ਅੰਦਰ ਤੈਅ ਆ ਵੀ ਅਸੀਂ ਇਸ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਾਂਗੇ। ਜਿਵੇਂ ਕੱਲ ਜ਼ੋਰ ਲਾ ਲਿਆ, ਟਿੱਲ ਲਾ ਲਈ ਨਾ ਕੱਲ, ਸਟੇਟ ਝੋਕਤਾ ਨਾ ਇੱਕ ਵਿਅਕਤੀਗਤ ਮਸਲੇ ਤੇ, ਫਿਰ ਕੀ ਹੋਗਾ, ਲੋਕ ਲੜੇ ਨਿਕਲ ਆਏ। ਹੁਣ ਇਹ ਪੰਜਾਬ ਦੇ ਲੋਕ ਨੇ, ਦੇਸ਼ ਦੇ ਲੋਕ ਨੇ, ਲੋਕਤੰਤਰ ਵਿੱਚ ਲੋਕ ਵੱਡੇ ਹੁੰਦੇ ਆ, ਲੋਕਾਂ ਤੋਂ ਸਰਕਾਰਾਂ ਵੱਡੀਆਂ ਨਹੀਂ ਹੁੰਦੀਆਂ। ਜ਼ਬਰ ਕਰਨਗੇ, ਸਵਾਂਗੇ ਜੀ।
ਹਾਂ, ਇਹਦੇ ਨਾਲ ਤੁਸੀਂ ਇੱਕ ਗੱਲ ਦੇਖੋ ਆ, ਤੁਹਾਡੇ ਹੁਣ ਇੱਥੇ ਚੰਡੀਗੜ੍ਹ ਮੇਅਰ ਦੀ ਚੋਣ ਹੋ ਕੇ ਹਟੀ, ਉਹਦੇ 'ਚ ਇਹੀ ਭਗਵੰਤ ਮਾਨ ਕਿਵੇਂ ਲੋਕਤੰਤਰ ਦੀ ਦੁਹਾਈ ਦੇ ਰਿਹਾ ਵਾ ਬਈ ਇੱਥੇ ਲੋਕਤੰਤਰ ਦੀ ਹੱਤਿਆ ਹੋ ਗਈ, ਲੋਕਤੰਤਰ ਦੀ ਹੱਤਿਆ ਹੋ ਗਈ। ਤੇ ਦੂਜੇ ਪਾਸੇ ਤੁਸੀਂ ਜਿਹੜਾ ਕੱਲ ਸਾਰਾ ਕੁਝ ਚੱਲਿਆ ਉਹ ਵੀ ਦੇਖਿਆ। ਮਤਲਬ ਜਦੋਂ ਆਪਦੇ ਤੇ ਗੱਲ ਪੈਂਦੀ ਆ ਉਦੋਂ ਲੋਕਤੰਤਰ ਚੇਤੇ ਆਉਂਦਾ ਵਾ, ਜਦੋਂ ਕੋਈ ਸੰਘਰਸ਼ ਕਰਨ ਵਾਲੇ ਜਾਂ ਤੁਹਾਡੇ ਵਰਗੇ ਪੱਤਰਕਾਰ ਗੱਲ ਕਰਦੇ ਆ ਉਦੋਂ ਲੋਕਤੰਤਰ ਕੋਈ ਯਾਦ ਨਹੀਂ ਰਹਿੰਦਾ, ਉਹ ਤਾਨਾਸ਼ਾਹੀ ਦੇ ਵਿੱਚ ਉਹ ਬਦਲ ਜਾਂਦਾ ਲੋਕਤੰਤਰ। ਸੋ ਇਸ ਸਾਰੇ ਜਿਹੜੇ ਵਰਤਾਰੇ ਦੇ ਖਿਲਾਫ ਇਹ ਬਿਲਕੁਲ ਜਿਵੇਂ ਕੇਂਦਰ ਦੀ ਸਰਕਾਰ ਚੱਲਦੀ ਆ ਬਿਲਕੁਲ ਉਸੇ ਤੇ ਚੱਲ ਰਿਹਾ ਵਾ। ਤੇ ਚੰਗੀ ਗੱਲ ਇਹ ਆ ਵੀ ਪੰਜਾਬ ਦੇ ਲੋਕ ਘਰਾਂ 'ਚ ਨਹੀਂ ਬੈਠੇ ਹੋਏ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਘਰਾਂ 'ਚ ਨਹੀਂ ਬੈਠੀਆਂ। ਜਦੋਂ ਵੀ ਕੋਈ ਇਹੋ ਜਿਹਾ ਵਧੀਕੀ ਹੁੰਦੀ ਆ ਉਹਦੇ ਖਿਲਾਫ ਲੜਦੇ, ਚਾਹੇ ਕਿਸੇ ਖਿਲਾਫ ਕਿਸੇ ਦੇ ਵੀ ਨਾਲ ਵਧੀਕੀ ਹੋਵੇ, ਕਿਸਾਨ ਜਥੇਬੰਦੀਆਂ ਵਾ ਉਹ ਲੜਦੀਆਂ।
ਚਲੋ ਅੰਤ 'ਚ ਮੇਰੇ ਕੋਲ ਸਵਾਲ ਨਹੀਂ ਹੈਗਾ, ਮੈਂ ਇੱਕ ਅਪੀਲ ਸਾਰੇ ਮੀਡੀਆ ਨੂੰ ਕਰਨਾ ਚਾਹੂੰਗਾ ਵੀ ਇਹ ਜਿਹੜੇ ਕੋ ਅਸੀਂ ਅੰਦੋਲਨ ਲੜ ਰਹੇ ਹਾਂ, ਸਾਡਾ ਕੋਈ ਨਿੱਜੀ ਨਹੀਂ ਹੈ, ਨਿੱਜੀ ਹੈ, ਪੂਰੇ ਪੰਜਾਬ ਦਾ, ਦੇਸ਼ ਦਾ ਸਵਾਲ ਹੈਗਾ। ਤਾਂ ਬਹੁਤ ਵੱਡਾ ਮੀਡੀਆ ਦਾ ਸਾਰਥਕ ਰੋਲ ਹੈ, ਤੁਹਾਡੇ ਤੇ ਪਹਿਰਾ ਟਾਈਟ ਹੋਊਗਾ, ਠੀਕ ਆ, ਉਹ ਅਸੀਂ ਦੇਖ ਵੀ ਰਹੇ ਹਾਂ ਆਪਣੀ ਪੀਸੀ 'ਚ। ਸਾਡੇ ਪੈਰਲਲ ਪ੍ਰੋਗਰਾਮ ਵੀ ਆਉਣੇ ਆ, ਸਾਡੇ ਪੈਰਲਲ ਪੀਸੀ ਆਉ, ਹਾਕਮ ਤੇਰ ਪੀਸੀ ਕਰੂਗੀ, ਉਹਦੀ ਪੀਸੀ 'ਚ ਆਟੋਮੈਟਿਕ ਹੈ ਵੀ ਜਾਣਗੇ ਪੱਤਰਕਾਰ, ਸਾਡੇ ਵਾਲੀ ਪੀਸੀ ਰੁਲੂਗੀ, ਇਹ ਚੀਜ਼ਾਂ ਹੋਣਗੀਆਂ। ਫਿਰ ਵੀ ਅਸੀਂ ਆਜ਼ਾਦ ਪੱਤਰਕਾਰਾਂ ਕੋਲ ਇਹ ਮੰਗ ਕਰਦੇ ਹਾਂ ਵੀ ਉਹ ਤਗੜੇ ਹੋ ਕੇ ਕਿਸਾਨਾਂ ਮਜ਼ਦੂਰਾਂ,
ਸੰਸਥਾਵਾਂ ਤੋਂ ਪੱਤਰਕਾਰ।
ਹਾਂ, ਕੋਈ ਵੀ ਸੰਸਥਾਵਾਂ ਹੋਣ, ਵੀ ਆਸ ਰੱਖਾਂਗੇ ਵੀ ਉਹ ਸਾਰੇ ਅੰਦੋਲਨ ਨੂੰ ਸਮਝਦਿਆਂ ਹੋਇਆਂ ਸਾਡੇ ਨਾਲ ਖੜਨਗੇ ਔਰ ਸਾਡਾ ਸਾਥ ਦੇਣਗੇ। ਪੱਤਰਕਾਰਾਂ ਤੇ ਜਿਹੜਾ ਵਾ ਉਹ ਪਹਿਰਾ ਹੋਰ ਬੰਦੂਕ ਦਾ ਟੈਟ ਹੋਊਗਾ, ਜੋ ਅਸੀਂ ਸਮਝਦੇ ਹਾਂ। ਧੰਨਵਾਦ ਜੀ, ਮਿਹਰਬਾਨੀ।
ਸਤਿ ਸ਼੍ਰੀ ਅਕਾਲ ਜੀ।